ਮੈਂ ਬਹੁਤ-ਬਹੁਤ ਤੁਹਾਡਾ ਸ਼ੁਕਰਗੁਜ਼ਾਰ ਆ ਸਾਡੇ ਨੈਸ਼ਨਲ ਕਨਵੀਨਰ ਜਿਨ੍ਹਾਂ ਨੇ ਦੇਸ਼ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਮੈਨੀਫੈਸਟੋ ਜਿਹੜੇ ਨੇ ਉਹਨਾਂ ਦੇ ਵਿੱਚ ਸਕੂਲਾਂ ਹਸਪਤਾਲਾਂ ਬਿਜਲੀ ਰੋਜ਼ਗਾਰਾਂ ਦੀ ਗੱਲ ਚਲਾਈ ਜਿਨ੍ਹਾਂ ਨੇ ਬਹੁਤ ਵੱਡੇ-ਵੱਡੇ ਦੁਨੀਆ ਭਰ ਦੇ ਜਿਹੜੇ ਆਪਣੇ ਆਪ ਨੂੰ ਸਰਪੰਚ ਕਹਾਉਂਦੇ ਆ ਉਹਨਾਂ ਦੇ ਬੱਚੇ ਜਾਂ ਉਹਨਾਂ ਦੀਆਂ ਪਤਨੀਆਂ ਜਦੋਂ ਦੇਸ਼ ਦਾ ਦੌਰਾ ਕਰਨ ਆਉਂਦੇ ਸੀ ਤਾਂ ਉਹਨਾਂ ਨੂੰ ਸਕੂਲ ਦੇਖਣ ਤੇ ਮਜਬੂਰ ਕੀਤਾ ਵੀ ਅਸੀਂ ਦਿੱਲੀ ਦੇ ਸਕੂਲ ਦੇਖਣੇ ਆ ਅਸੀਂ ਦਿੱਲੀ ਦੇ ਹਸਪਤਾਲ ਦੇਖਣੇ ਆ ਤੇ ਸਾਡੇ ਨੈਸ਼ਨਲ ਕਨਵੀਨਰ ਆਈਆਰਐਸ ਆਫੀਸਰ ਇੰਡੀਅਨ ਰੈਵਨਿਊ ਸਰਵਿਸ ਇਨਕਮ ਟੈਕਸ ਦੇ ਕਮਿਸ਼ਨਰ ਜੁਆਇੰਟ ਕਮਿਸ਼ਨਰ ਸੀ ਤੇ ਉਹ ਨੌਕਰੀ ਨੂੰ ਲੱਤ ਮਾਰ ਕੇ ਲੁੱਕ ਇਨਕਮ ਟੈਕਸ ਦਾ ਕਮਿਸ਼ਨਰ ਜੇ ਇਨਕਮ ਟੈਕਸ ਕਮਿਸ਼ਨਰ ਦੇ ਕਹਿੰਦੇ ਵੀ ਦੋਸਤ ਦਫਤਰ ਦਾ ਚਪੜਾਸੀ ਵੀ ਜਿਹੜਾ ਬੋਰੀਆਂ ਭਰ ਕੇ ਲੈ ਕੇ ਜਾਂਦਾ ਇਨਕਮ ਟੈਕਸ ਦਫਤਰ ਦਾ ਚਪੜਾਸੀ ਵੀ ਤੇ ਤਾਂ ਵੱਡੇ ਅਫਸਰ ਸੀਗੇ ਤੇ ਉੱਥੇ ਰਹਿ ਕੇ ਵੀ ਬਾਹਰ ਕੁਰਸੀ ਢਾ ਕੇ ਬਹਿ ਗਏ ਕਿ ਜੇ ਅੰਦਰ ਕੋਈ ਪੈਸੇ ਪੂਸੇ ਮੰਗਦਾ ਮੈਨੂੰ ਦੱਸਿਓ ਤੇ ਅੱਜ ਲੋਕਾਂ ਨੇ ਐਡਾ ਮਾਨ ਸਨਮਾਨ ਦਿੱਤਾ ਹੈ ਕਿ ਦੇਸ਼ ਦੇ ਚੋਣਿੰਦਾ 1 2 3 ਬਸ 1 2 3 ਇਹਨਾਂ ਦੇ ਵਿੱਚੋਂ ਕੇਜਰੀਵਲ ਦਾ ਨਾਮ ਆਉਂਦਾ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ ਬਹੁਤ ਬਹੁਤ ਵੱਡਾ ਦੇਸ਼ ਹੈ ਜੀ 140 ਕਰੋੜ ਦਾ ਦੇਸ਼ ਹੈ ਤੇ ਉਹਦੇ ਵਿੱਚੋਂ 1 2 3 ਆਉਣਾ ਬਹੁਤ ਵੱਡੀ ਗੱਲ ਹੈ ਤਾਂ ਤੁਸੀਂ ਵੀ ਆਪਣੇ ਪਿੰਡਾਂ ਚੋਂ 1 2 3 ਕਰਕੇ ਆਏ ਹੋ ਤੁਹਾਨੂੰ ਬਹੁਤ-ਬਹੁਤ ਵਧਾਈਆਂ ਜ਼ਿਲ੍ਹਾ ਪ੍ਰੇਸ਼ਦ ਬਲਾਕ ਸੰਪਤੀ ਬਹੁਤ ਔਖੀ ਇਲੈਕਸ਼ਨ ਹੁੰਦੀ ਹੈ ਜੀ ਸ਼ਾਇਦ ਐਮਐਲਏ ਜਾਂ ਐਮਪੀ ਦੀ ਇਲੈਕਸ਼ਨ ਇੰਨੀ ਔਖੀ ਨਹੀਂ ਹੁੰਦੀ ਜਿੰਨੀ ਇਲੈਕਸ਼ਨ ਔਖੀ ਤੁਸੀਂ ਲੜ ਕੇ ਆਏ ਹੋ ਕਿਉਂਕਿ ਹਰ ਬੰਦੇ ਨਾਲ ਆਈ ਕੰਟੈਕਟ ਹੈ ਹਰ ਬੰਦੇ ਦੇ ਰੋਜ਼ ਮੱਥੇ ਲੱਗਣਾ ਹੈ ਉਹਨੂੰ ਜਵਾਬ ਦੇਣਾ ਹੈ ਐਮਐਲਏ ਤਾਂ 1.5 ਦੋ ਲੱਖ ਬੰਦੇ ਦਾ ਹੁੰਦਾ ਐਮਪੀ ਤਾਂ 15 ਲੱਖ ਬੰਦੇ ਦਾ ਐਮਪੀ ਹੁੰਦਾ ਉਹ ਤਾਂ ਕਹਿ ਜਾਂਦਾ ਮੈਂ ਕੀ ਕਰਾਂ ਜੀ ਇੰਨੇ ਬੰਦਿਆਂ ਨੂੰ ਮਿਲਿਆ ਨਹੀਂ ਜਾਂਦਾ ਪਰ ਵੀ ਤੁਹਾਨੂੰ ਨਹੀਂ ਕੋਈ ਤੁਹਾਡੇ ਕੋਲੇ ਕੋਈ ਮਾਫੀ ਨਹੀਂ ਤੁਹਾਡੇ ਕੋਲੇ ਉਹੀ ਲੋਕ ਜਿਨ੍ਹਾਂ ਤੋਂ ਵੋਟਾਂ ਪਵਾਈਆਂ ਨੇ ਉਹ ਐ ਨਾਲ ਆ ਦਿਖਾਉਂਦੇ ਆ ਮੇਰੇ ਵੀ ਲੱਗਿਆ ਹੋਇਆ ਜੇ ਤੁਹਾਡੇ ਵੀ ਲੱਗਿਆ ਹੋਣਾ ਐਂ ਦਿਖਾਉਂਦੇ ਆ ਬਾਈ ਆ ਨਾਂ ਤੇ ਲੱਗਿਆ ਹੋਇਆ ਤੈਨੂੰ ਪਾ ਕੇ ਆਇਆ ਤੁਹਾਡੇ ਜਿੱਤ ਦੇ ਨਿਸ਼ਾਨ ਲੋਕਾਂ ਦੇ ਨੋਹਾਂ ਤੇ ਲੱਗੇ ਹੋਏ ਨੇ ਪੁੱਲ ਨਾ ਜਾਇਓ ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ ਸੇਵਾ ਦਾ ਮੌਕਾ ਮਿਲ ਗਿਆ ਇਹਨੂੰ ਪੌੜੀਆਂ ਬਣਾਓ ਔਰ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਆਉਣ ਵਾਲੇ 2027 ਚ ਕਿੰਨਾ ਕੁ ਰਹਿ ਗਿਆ ਬਸ ਆਹੀ ਸਾਲ ਜਾਂਦਾ ਥੋਡੇ ਚੋਂ ਹੀ ਵਿਧਾਨ ਸਭਾ ਚ ਵੀ ਜਾਣਗੇ ਥੋਡੇ ਚੋਂ ਹੀ ਭਈ ਆਹ ਰਾਜਨੀਤੀ ਚ ਉਮੀਦ ਕਿਉਂ ਨਹੀਂ ਰੱਖਣੀ ਚਾਹੀਦੀ ਰੱਖਣੀ ਚਾਹੀਦੀ ਇਹਨੂੰ ਲਾਲਚ ਨਹੀਂ ਕਹਿੰਦੇ ਇਹਨੂੰ ਉਮੀਦ ਕਹਿੰਦੇ ਹਰੇਕ ਨੂੰ ਉਮੀਦ ਰੱਖਣੀ ਚਾਹੀਦੀ ਮੈਂ ਵੀ ਲੜੂੰਗਾ ਆਮਾ ਦੀ ਪਾਰਟੀ ਨੇ ਉਮੀਦ ਜਗਾਈ ਹੈ ਇਹ ਨਹੀਂ ਤਾਂ ਦੂਜੀਆਂ ਪਾਰਟੀਆਂ 'ਚ ਉਮੀਦ ਹੀ ਹੈ ਨਹੀਂ ਦੂਜੀਆਂ ਪਾਰਟੀਆਂ 'ਚ ਕੋਈ ਉਮੀਦ ਹੀ ਹੈ ਨਹੀਂ ਪੱਕਾ ਹੀ ਪਤਾ ਹੈ ਵੀ ਮਲੂਕਾ ਰਾਮ ਪਰਫੂਲ ਤਾਂ ਹੋਊਗਾ ਪੱਕਾ ਹੀ ਪਤਾ ਹੈ ਵੀ ਸਰਦੂਲਗੜ੍ਹ ਤੋਂ ਪੁੰਦੜ ਦਾ ਮੁੰਡਾ ਹੀ ਹੋਊਗਾ ਪੱਕਾ ਹੀ ਪਤਾ ਹੈ ਪਹਿਲੀ ਪੱਕਾ ਪਤਾ ਹੈ ਹੋਰ ਕੋਈ ਹੋ ਨਹੀਂ ਸਕਦਾ ਇਹ ਇੱਥੇ ਸਾਡਾ ਕੋਈ ਪਤਾ ਨਹੀਂ ਕਿੱਥੋਂ ਕੌਣ ਹੋ ਜੇ ਅੱਜ ਮੁਖਸਰ ਮਾਗੀ ਮੇਲੇ ਤੇ ਪਾਸ਼ਾ ਦੇਣ ਵਾਲੇ ਲੱਭ ਰਹੇ ਉਹਨੂੰ ਕਨ ਕੱਲੇ ਆ 12 ਵਜੇ ਖਤਮ ਕਰ ਲਾਂਗੇ ਲੋਕ ਕਹਿੰਦੇ ਫਿਰ ਘਰੇ ਹੀ ਕਰ ਲੈਂਦਾ ਸ ਫਾਇਦਾ ਕੀ ਹੋਇਆ ਉੱਥੇ ਸਾਰੇ ਛੱਡ ਗਏ ਸਾਰੇ ਛੱਡ ਗਏ ਸੋ ਵੀਰੋ ਇਹ ਆਮ ਆਦਮੀ ਪਾਰਟੀ ਆ ਜਿੱਦੇ ਜਿਹਾ ਡਿਸਪਲਨ ਹੈ ਔਰ ਡਿਸਪਲਨ ਰੱਖਣ ਚ ਸਭ ਤੋਂ ਵੱਧ ਤੁਹਾਡਾ ਹੱਥ ਹੈ ਬੁੜੇ ਉਤਰਾ ਚੜਾ ਹਰੇਕ ਪਾਰਟੀ ਚਾਹੁੰਦੇ ਨੇ ਪਰ ਤੁਹਾਨੂੰ ਪਤਾ ਹੈ ਈਸੀਜੀ ਈਸੀਜੀ ਐ ਚੱਲਦੀ ਹੁੰਦੀ ਹੈ ਕਿਸੇ ਨੂੰ ਰੱਬ ਲੈ ਕੇ ਨਾ ਜਾਵੇ ਉੱਥੇ ਉਹ ਕੰਪਿਊਟਰ ਜੇ ਚੱਲਦਾ ਹੁੰਦਾ ਸਰਾਣੇ ਜੇ ਨਜ਼ਰ ਤਾਂ ਐ ਚੱਲੀ ਜਾਂਦਾ ਉੱਪਰ ਥੱਲੇ ਉੱਪਰ ਥੱਲੇ ਉਹਨਾਂ ਚਿਰ ਬੰਦਾ ਜਿਉਂਦਾ ਜੀ ਜਦੋਂ ਐ ਸਿੱਧੀ ਲਾਈਨ ਹੋ ਜੇ ਉਹ ਕਹਿੰਦੇ ਲੈ ਜਾਓ ਭਾਈ ਵਾਇਰ ਕਰੋ ਅਬਸੈਂਟ ਡਾਉਨਸ ਆਰ ਪਾਰਟ ਆਫ ਲਾਈਫ ਈਵਨ ਅ ਸਟ੍ਰੇਟ ਲਾਈਨ ਆਫ ਈ ਸੀ ਜੀ ਇਸ ਕਾਲਡ 뎃 ਅੰਗਰੇਜ਼ੀ ਦੀ ਕਹਾਵਤਾ ਕਿ ਅਬਸੈਂਟ ਡਾਉਨ ਚੱਲਦੇ ਰਹਿੰਦੇ ਆ ਇਹੀ ਜ਼ਿੰਦਗੀ ਹੈ ਕੋਈ ਗੱਲ ਨਹੀਂ ਵੋਟਾਂ ਚਲਦੀਆਂ ਕੋਈ ਕੁਛ ਬੰਦੇ ਦੋ ਵੋਟਾਂ ਤੇ ਵੀ ਹਾਰ ਗਏ ਕੁਛ ਪੰਜ ਤੇ ਵੀ ਹਾਰ ਗਏ ਸੱਤ ਤੇ ਹਾਰ ਗਏ ਨੌ ਤੇ ਵੀ 20 ਬੰਦੇ ਤਾਂ ਨੌ ਵੋਟਾਂ ਤੇ ਹਾਰ ਗਏ ਜੀ ਫਿਰ ਕੀ ਹੁੰਦਾ ਜੇ ਹੈ ਤਿੰਨ ਵੋਟਾਂ ਜਿੱਤਿਆ ਵੀ ਹੈ ਕਾਂਗਰਸ ਕੀ ਤਰਫ ਸੇ ਜੀਤਾ ਹੈ ਸਰ ਹੋਰ ਆਵਾਜ਼ ਦੀ ਪਾਰਟੀ ਜੁਆਇਨ ਕੀ ਹੈ ਜੀ ਭਰੇ 13 ਵੋਟਾਂ ਤੇ ਆ ਤੱਕਾ ਤਾਂ ਨਹੀਂ ਹੋਇਆ ਜਿੱਤਿਆ ਕਾਂਗਰਸ ਵੱਲੋਂ ਆਗੇ ਤੇਰੀ ਮਰਜ਼ੀ ਹੁਣ ਵੈਰੀ ਗੁੱਡ ਮੈਂ ਦੱਸ ਦੇਣਾ ਬਹੁਤ ਬੰਦੇ ਆਪਣੀ ਮਰਜ਼ੀ ਨਾਲ ਸ਼ਾਮਲ ਹੋਏ ਨੇ ਤੁਹਾਡੀ ਪਾਰਟੀ ਦੀ ਮਿਹਨਤ ਨੂੰ ਦੇਖ ਕੇ ਮਿਹਨਤ ਕੌਣ ਕਰਦਾ ਹੱਥ ਆ ਜਾ ਰਿਹਾ ਕਰ ਤੁਸੀਂ ਜਿੱਤ ਗਏ ਹਾਂ ਜੀ 17 ਵੋਟਾਂ ਤੇ ਹੈ ਜੀ ਹੈ ਅੱਛਾ ਅੱਛਾ ਵਾਹ ਵਾਹ ਹੈ ਜੀ ਹਾਂ 2 ਘੰਟੇ ਬਲਵਿੰਦਰ ਸਿੰਘ ਪੂੰਦੜ ਗਿਣਤੀ ਆਪ ਕਰਾਉਂਦਾ ਰਿਹਾ ਫਿਰ ਵੀ 650 ਵੋਟਾਂ ਤੇ ਹਾਰ ਗਿਆ ਇਹ 2-2 ਘੰਟੇ ਵਾਲੇ ਕੋਈ ਪੌਣੇ 2 ਕਿਲੋਮੀਟਰ पौने दो घंटे ने इन्होंने लोगों ने नकारता ना जी है कागजी नहीं भरे किसी ने लो जी कागजी नहीं भरे असल च इन्होंने बंदे नहीं थे कहते कागज कैंसल कराते अस कैंसल कितों थो कराते थोदे नहीं यार मजिठे तो 2000 ووٹ ਤੇ ਮਜੀਠੇ ਤੋਂ ਆ ਨਾਬੇ ਦਾ ਪ੍ਰਬੰਧ ਕਰੇ ਮੁਲਾਕਾਤ ਦਾ ਮਿਲਿਆ ਹੀ ਉਹਨੂੰ ਦੱਸਿਆ ਇਹ ਨਾਲੇ ਕੋਈ ਬੋਲੋ ਕੋਈ ਨਹੀਂ ਥੋੜਾ ਪ੍ਰੋਗਰਾਮ ਆੜੀਆਂ ਹੀ ਮਾਰ ਦੋ ਬਸ ਹੁਣ ਤਾਂ ਬਹੁਤ ਵਾਤਾ ਕੋਈ ਬਾਤ ਆਜੇ ਭੈਣੇ ਅੰਦਰ ਕੋਈ ਗੱਲ ਨਹੀਂ ਪੱਗ ਲੈ ਕੇ ਆਏ ਕੋਈ ਗੱਲ ਦੇਖੋ ਇਹ ਦੇਖੋ ਇਹ ਪਿਆਰ ਹੈ ਇਹ ਸਤਿਕਾਰ ਹੈ ਕਿ ਉਹ ਪੱਗ ਲੈ ਕੇ ਆਏ ਨੇ ਭੈਣ ਪਾ ਜਦੋਂ ਭੈਣਾ ਦਾ ਭੈਣਾਂ ਦੀਆਂ ਦੁਆਵਾਂ ਮਾਵਾਂ ਦਾ ਅਸ਼ੀਰਵਾਦ ਮਿਲਣ ਲੱਗਦੇ ਦੁਨੀਆਂ ਦੀ ਕੋਈ ਮੰਜ਼ਲ ਐਸੀ ਨਹੀਂ ਹੁੰਦੀ ਜਿਹੜੀ ਸਰ ਨਾ ਕੀਤੀ ਜਾ ਸਕੇ ਫਿਰ ਬੋਏ ਤੋ ਜਿੱਤ ਕੇ ਜਿੰਦਾ ਜਿੰਦਾ ਜਦਾ ਮਾਈਕ ਮਾਈਕ ਦੇ ਦਿਓ ਨਾ ਜਦਾ ਮਾਈਕ ਦੇ ਦਿਓ ਨਾ ਅੰਦਰ ਮਾਈਕ ਦੇ ਦੇ ਗੋਲਡੀ ਗੋਲਡੀ ਮਾਈਕ ਦੇ ਮਾਈਕ ਦੇ ਦੇ ਨਾ ਬੋਲਣ ਤਾਂ ਕੋਈ ਗੱਲ ਨਹੀਂ ਉਹਨਾਂ ਦਾ ਉਹਨਾਂ ਦਾ ਉਹਨਾਂ ਦਾ ਪ੍ਰੋਗਰਾਮ ਹੈ ਯਾਰ ਕੱਢ ਲੈਣ ਤੋਂ ਪੜਾਸ ਹਈਏ ਨਾ ਅੱਜ ਤਾਂ ਰੋਜ ਹੀ ਬੋਲਦੇ ਰਹੇ ਮਾਈਕ ਤੇ ਬਈ ਦੱਸੋ ਵੀ ਕਿਹੜਾ ਕਿਹਨੂੰ ਹਰਾ ਕੇ ਆਇਆ ਹੈ ਕਿਹੜਾ ਕਿੰਨੀਆਂ ਵੋਟਾਂ ਤੇ ਜਿੱਤ ਕੇ ਆਇਆ ਦੱਸੋ ਦੱਸਣ ਈ ਹਰਜ ਹੈ ਹਾਂਜੀ ਆ ਲੋ ਆਰਾਮ ਨਾਲ ਅੱਛਾ ਅੱਛਾ ਲੈਂਗੁਏਜ ਤੇ ਕੰਟਰੋਲ ਰੱਖਿਓ ਗਾਲ ਗੂਲ ਨਾ ਕੱਢਿਓ ਬਈ ਹਲੋ ਹਲੋ ਭਾਈ ਉਹ ਭਾਈ ਇਧਰ ਕੋਈ ਨੀ ਕੋਈ ਬੋਲੋ ਆਰਾਮ ਨਾਲ ਬੋਲੋ ਆਰਾਮ ਨਾਲ ਬੋਲੋ ਆਰਾਮ ਭਾਈ ਬੋਲਣਾ ਨਹੀਂ ਜੀ ਜੀ ਭਗਵੰਤ ਮਾਨ ਜੀ ਜਿੰਦਾਬਾਦ ਜਿੰਦਾਬਾਦ ਜੀ ਜੀ ਭਗਵੰਤ ਮਾਨ ਜੀ ਮੈਂ ਮੁਕੇਰੀਆਂ ਹਲਕੇ ਦੇ ਵਿੱਚੋਂ ਸਭ ਤੋਂ ਜ਼ਿਆਦਾ ਵੋਟ ਲੈ ਕੇ ਜਿੱਤਿਆ ਮੈਂ ਸਰਪੰਚੀ ਵੱਡੇ ਪਿੰਡ ਦੀ ਕਰ ਰਿਹਾ ਹਾਂ ਨਾਲ ਮੈਂ ਸੰਤੀ ਮੈਂਬਰ ਵੀ ਜਿੱਤਿਆ ਜੀ ਵਾ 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 ਸਰ ਸਰ ਮੇਰੀਆਂ ਕਿਡਰੀਆਂ ਦੋਨੀਆਂ ਖਰਾਬ ਆ ਫੇਰ ਵੀ ਮੈਂ ਪੂਰਾ ਸੰਘਰਸ਼ ਕਰਦਾ ਪਾਰਟੀ ਨਾਲ ਜੀ ਔਰ ਜਿੰਨਾ ਕਿ ਮੇਰਾ ਖੂਨ ਆ ਮੇਰਾ ਬੰਦ ਬੰਦ ਆਮ ਪਾਰਟੀ ਦੇ ਵਿੱਚ ਰਹੇਗਾ ਜੀ ਨਹੀਂ ਨਹੀਂ ਤੁਹਾਡਾ ਲਾਜ ਵੀ ਕਰਾਵਾਂਗੇ ਇਹਨਾਂ ਦਾ ਇਹਨਾਂ ਦਾ ਮੁੱਖ ਮੁੱਖ ਮੰਤਰੀ ਸਾਹਿਬ ਮੈਂ ਪਲੀਜ਼ ਇਹ ਗੱਲ ਕਰਨਾ ਚਾਹੁੰਦਾ ਜੀ ਮੈਂ ਪਠਾਨਕੋਟ ਔਰ ਸਜਾਨਪੁਰ ਸਾਢੇ 3 ਲੱਖ ਵੋਟ ਚੋਂ ਇਕੱਲਾ ਜ਼ਿਲ੍ਹਾ ਪ੍ਰਸ਼ਦ ਮੈਂਬਰ ਜਿੱਤ ਕੇ ਆਇਆ ਜੀ ਔਰ ਮੈਨੂੰ ਹੈਰਾਨ ਲਈ ਅਸ਼ਨੀ ਸ਼ਰਮਾ ਬੀਜੇਪੀ ਸਟੇਟ ਦਾ ਪ੍ਰੈਜ਼ੀਡੈਂਟ ਮੌਜੂਦਾ ਉਥੇ ਆਇਆ ਜੀ ਰਾਤ 8:30 ਵਜੇ ਔਰ ਸਾਡੇ 13 ਘੰਟੇ ਕਾਊਂਟਿੰਗ ਹੋਈ 180 ਵੋਟਾਂ ਨਾਲ ਮੈਂ ਜਿੱਤ ਕੇ ਆਇਆ ਮੈਂ ਉਹ ਵੀਡੀਓ ਲਾਲਚੰਦ ਕਟਾਰੂ ਚੱਕ ਜੀ ਦੇ ਮੋਬਾਈਲ ਤੇ ਭੇਜੀ ਹੈ ਜੋ ਉਥੇ ਗਲਤ ਗੱਲਾਂ ਔਰ ਜੋ ਧੱਕੇਸ਼ਾਹੀ ਦੇ ਇਲਜ਼ਾਮ ਸਾਡੇ ਤੇ ਲਾਏ ਬੀਜੇਪੀ ਪ੍ਰੈਜ਼ੀਡੈਂਟ ਅਸ਼ਨੀ ਸ਼ਰਮਾ ਨੇ ਅਸੀਂ ਬਿਲਕੁਲ ਇੱਕ ਇੱਕ ਬੋਟ ਮਿਹਨਤ ਨਾਲ ਜਿੱਤੀ ਤੁਹਾਡੇ ਕੰਮਾਂ ਤੇ ਜਿੱਤੀ ਔਰ ਸਾਡੇ 3 ਲੱਖ ਵੋਟ ਚ ਮੈਂ ਇਕੱਲਾ ਜਿੱਤ ਕੇ ਆਇਆ ਜੀ ਸਾਫ ਸਿੰਘ ਸਾਹਿਬਾ ਬਹੁਤ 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 ਕਿ ਉਹ ਉਧਰ ਦੇ ਦੋ ਉੱਪਰ ਮਾਰ ਬਗਾ ਕੇ ਸੀਐਮ ਸਾਹਿਬ ਜੀ ਜੀ ਮੈਂ ਬੇਨਤੀ ਕਰਨੀ ਚਾਹੁੰਦਾ ਜੀ ਮੈਂ ਸ਼ਕਪਾਲ ਸਿੰਘ ਖਹਿਰਾ ਜੀ ਨੇ ਇਲੈਕਸ਼ਨ ਬਿਲਕੁਲ ਐਮਐਲ ਨੂੰ ਲੜੀ ਔਰ ਮੈਂ 1825 ਵੋਟ ਤੇ ਜਿੱਤਿਆ ਔਰ ਦੋ ਵਾਰੀ ਗਿਣਤੀ ਉਹਨਾਂ ਨੇ ਦੁਬਾਰਾ ਕਰਾਈ ਆ ਦੋ ਵਾਰੀ ਉਹਨੇ ਗਿਣਤੀ ਦੁਬਾਰਾ ਕਰਾਈ ਜੀ 1825 ਤੇ ਵੀ ਹਾਂ ਜੀ 1825 ਹੁਣ ਤਾਂ ਯਕੀਨ ਹੋ ਗਿਆ ਹੁਣ ਤੇ ਉਹਨਾਂ ਨੇ 1825 ਵੋਟਾਂ ਦੇ ਜਿੱਤੇ ਜੀ ਮਾਮਾਰਕਾ ਬਾਤ ਉਧਰ ਤਹਾਂ ਛੱਡ ਦਿਓ ਜੀ ਮਾਈਕ ਬੋਲੋ ਬੋਲੋ ਕੋਈ ਨਹੀਂ ਬਗਾ ਕੇ ਮਾਰੋ ਜੀ ਮਾਈਕ ਤਹਾਂ ਆਪੀ ਦੇ ਜਾਣਗੇ ਉਹਨਾਂ ਦਾ ਕੰਟਰੋਲ ਮਾਈਕ ਦਾ ਕਰ ਦੋ ਬੱਸ ਦੇ ਦਿਓ ਮਾਈਕ ਦੇ ਦਿਓ ਮਾਈਕ ਕੋਈ ਨਹੀਂ ਬੋਲ ਲੈਣ ਦਾ ਕੋਈ ਗੱਲ ਨਹੀਂ ਅੱਜ ਇਹਨਾਂ ਦਾ ਪ੍ਰੋਗਰਾਮ ਹੈ ਸੱਬੇ ਇੱਕ ਤਰੀਕੇ ਜੇ ਨਾਲ ਹੀ ਦੇ ਰਹੇ ਹਾਂ ਜੇ ਵੀ ਹਾਂ ਆ ਆ ਦੇਖੋ ਨਾ ਬੰਦ ਹੋ ਗਿਆ ਕੋਈ ਗੱਲ ਨਹੀਂ एक मिनट कोई एक एक मिनट कोई नहीं कोई नहीं यार चला दो ना माइक हेलो हाँ। सर 26 वोटा तो सरपंच जी हार गई थी एक साल बाद उस तो बाद जिला परिषद जीती है 167 ਦੇ ਨਾਲ सर 26 वोट से सरपंच हार गए थे 126 वोट से हाँ। अभी जीत गए हेलो ਮਾ ਸਾਬ ਸਤਿ ਸ੍ਰੀ ਅਕਾਲ ਮਾ ਸਾਬ 40 ਸਾਲ ਤੋਂ ਸਾਡੇ ਪਿੰਡ ਸਰਪੰਚ ਬਣ ਜਾਂਦਾ ਹੀ ਕਿਸੇ ਨੂੰ ਅੱਗੇ ਨਹੀਂ ਹੋਣ ਦਿੰਦਾ ਜੇ ਕੋਈ ਹਾਰ ਜਾਂਦਾ ਹੀ ਪਿੰਡ ਹੀ ਛੱਡ ਕੇ ਚਲ ਜਾਂਦਾ ਹੀ ਮੈਂ ਔਰ ਕੋ ਜਿੱਤ ਕਾਇਆ 180 ਵੋਟਾਂ ਤੇ ਝਾੜੂ ਦੇ ਚੋਣ ਨਿਸ਼ਾਨ ਤੋਂ ਬਹੁਤ ਵਾਹ ਹਾਂਜੀ ਸਰ ਤੁਹਾਡੇ ਗੋਦਲੇ ਪਿੰਡ ਚੰਨਣਵਾਲ ਤੋਂ ਜੀ ਚੰਨਣਵਾਲ ਤੇ ਰਹਿ ਸਰ ਦੋ ਪਿੰਡ ਸੀਗੇ ਜੀ ਬਲਕ ਸਮਤੀਜ ਕੰਨੜਵਾਲ ਕਾਂਗਰਸ ਦਾ ਸਰਪੰਚ ਰੈਸਰ ਪਟਾਲੇ ਚ ਅਕਾਲੀ ਦਲ ਦਾ ਸਰਪੰਚ ਆ ਮੌਜੂਦਾ ਜੀ ਮੌਜੂਦਾ ਸਰਪੰਚ ਨੇ ਦੋਨਾਂ ਨੂੰ ਹਰਾ ਕੇ 260 ਵੋਟਾਂ ਦੇ ਦਿੱਤੇ ਆ ਵਾਹ ਜੀ ਵਾਹ ਧੰਨਵਾਦ ਧੰਨਵਾਦ ਬਸ ਇਹ ਇਹਦਾ ਮਤਲਬ ਪਤਾ ਲੱਗ ਗਿਆ ਕਿ ਬਹੁਤ ਕਠਿਨ ਪਰਿਸਥਿਤੀਆਂ ਦੇ ਵਿੱਚੋਂ ਤੁਸੀਂ ਆਏ ਹੋ ਤੁਹਾਨੂੰ ਬਹੁਤ-ਬਹੁਤ ਕੋਈ ਗੱਲ ਮੈਨੂੰ ਮਿਲ ਕੇ ਜਾਇਆ ਮੈਂ ਜਾਣਦਾ ਸਾਰੇ ਸਾਰੇ ਪਿੰਡਾਂ ਵਾਲਿਆਂ ਨੂੰ ਬਹੁਤ ਤੁਹਾਡਾ ਧੰਨਵਾਦ ਤੇ ਮੈਂ ਤੁਹਾਨੂੰ ਕਹੀ ਜਾਂਦਾ ਆ ਜਿਹੜੇ ਆ ਜਿਹੜੇ ਤੁਸੀਂ ਹੱਥ ਚੱਕੀ ਜਾਂਦੇ ਹੋ ਆ ਜਿਹੜਾ ਬੋਲਣਾ ਸਿੱਖੀ ਜਾਂਦੇ ਹੋ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਦੇਖੀ ਜਾਂਦਾ ਵੀ ਇਹੀ ਹੋਣਗੇ ਹੁਣ ਅਗਾਹਾਂ ਕਿਉਂਕਿ ਲੋਕਾਂ ਦੇ ਹੱਕਾਂ ਲਈ ਆਵਾਜ਼ ਉਠਾਉਣੀ ਔਰ ਜਿੱਤ ਕੇ ਆਉਣਾ ਬਹੁਤ ਵੱਡੀ ਗੱਲ ਹੈ ਜੀ ਅੱਜ ਲੋਕ ਅੱਜ ਦਾ ਜ਼ਮਾਨਾ ਇਹ ਹੈ ਲੋਕ ਪਰਿਵਾਰ 'ਚ ਆਪਣੇ ਆਪਣੇ ਬਜ਼ੁਰਗ ਨੂੰ ਮੈਂਬਰ ਨਹੀਂ ਚੁਣਦੇ ਪਰਿਵਾਰ ਦੀਆਂ ਵੋਟਾਂ ਉਹਨੂੰ ਨਹੀਂ ਪੈਂਦੀਆਂ ਲਾਣੇਦਾਰ ਨੂੰ ਨਹੀਂ ਚੁਣਦੇ ਲੋਕ ਤੇ ਤੁਸੀਂ ਤਾਂ ਇੰਨੇ-ਇੰਨੇ ਲੋਕਾਂ ਤੋਂ ਜਿੱਤ ਕੇ ਆਏ ਹੋ ਬਹੁਤ ਵੱਡੀ ਗੱਲ ਹੈ ਡੈਮੋਕ੍ਰੇਸੀ ਦੇ ਵਿੱਚ ਐਡੀਆਂ ਵੱਡੀਆਂ ਗੱਲਾਂ ਤੁਸੀਂ ਕਰ ਬੈਠੇ ਹੋ ਔਰ ਤੁਹਾਨੂੰ ਵਧਾਈਆਂ ਕਿ ਤੁਸੀਂ ਝਾੜੂ ਦੇ ਚੋਣ ਨਿਸ਼ਾਨ ਤੇ ਜਿੱਤੇ ਹੋ ਜਿਸ ਦਿਨ ਇੱਕ ਗੱਲ ਮੇਰੀ ਆ ਸੁਣ ਲਿਓ ਤੇ ਅੰਦਰ ਜਦੋਂ ਝਾੜੂ ਦਾ ਚੋਣ ਨਿਸ਼ਾਨ ਰਜਿਸਟਰ ਕਰਾਉਣ ਗਏ ਸੀ ਤੁਹਾਡੇ ਚ ਕੋਈ ਗਿਆ ਸੀ ਜਦੋਂ ਅਰਵਿੰਦ ਕੇਜਰੀਵਾਲ ਸਾਹਿਬ ਐਡਾ ਕਾਗਜ਼ਾਂ ਦਾ ਥੱੱਬਾ ਲੈ ਕੇ ਗਏ ਸੀ ਇਲੈਕਸ਼ਨ ਕਮਿਸ਼ਨ ਚ ਕਿ ਸਾਨੂੰ ਝਾੜੂ ਚੋਣ ਨਿਸ਼ਾਨ ਦੇ ਦਿੱਤਾ ਜਾਵੇ ਆਪਣੇ ਚ ਕੋਈ ਗਿਆ ਸੀ ਮੈਂ ਵੀ ਨਹੀਂ ਗਿਆ ਸੀ ਮੈਂ ਵੀ ਨਹੀਂ ਗਿਆ ਸੀ ਜਿੱਦੇ ਆਮ ਆਦਮੀ ਪਾਰਟੀ ਨਾਮ ਦੀ ਪਾਰਟੀ ਰਜਿਸਟਰ ਕਰਾਉਣ ਗਏ ਸੀ ਐਡਾ ਵੱਡਾ ਥੱੱਬਾ ਲੈ ਕੇ ਗਏ ਸੀ ਆਪਣੇ ਚੋ ਕੋਈ ਗਿਆ ਸੀ ਕੋਈ ਨਹੀਂ ਗਿਆ ਸੀ ਤੇ ਉਹਨਾਂ ਨੇ ਪਾਰਟੀ ਤੇ ਚੋਣ ਨਿਸ਼ਾਨ ਆਪਾਂ ਨੂੰ ਦਿੱਤਾ ਆ ਚੱਕੋ ਜਿੱਤ ਲਓ ਇਹ ਬਹੁਤ ਵੱਡੀ ਗੱਲ ਹੈ ਬਹੁਤ ਵੱਡੀ ਗੱਲ ਹੈ ਸੋ ਕਿਰਪਾ ਕਰਕੇ ਇਹ ਇੰਨਾ ਗੱਲਾਂ ਨੂੰ ਸਮਝਿਆ ਕਰੋ ਕਿ ਆਪਾਂ ਨੇ ਇੱਕ ਐਸਾ ਫਾਰਮ ਬਣਾਤਾ ਆਪਣੇ ਤੇ ਯਕੀਨ ਇੰਨਾ ਏਦਾਂ ਦਾ ਕਰ ਲਿਆ ਪੰਜਾਬ ਵਾਲਿਆਂ ਤੇ ਤੇ ਫਿਰ 4 ਐਮਪੀ ਸੀਟਾਂ ਵੀ ਪੰਜਾਬ ਨੇ ਦਿੱਤੀਆਂ ਉਸ ਤੋਂ ਬਾਅਦ ਡੀ ਐਮ ਐਲ اے ਵਿਪਖਸ਼ ਦੇ ਵਿੱਚ ਆਪਾਂ ਆਏ ਉਸ ਤੋਂ ਬਾਅਦ 92 ਆਏ ਤੇ ਉਸ ਤੋਂ ਬਾਅਦ ਤਾਂ ਹੁਣ ਤਾਂ 96 97 ਹੋ ਗਏ ਤੇ ਅੱਗੇ 2027 ਚ ਮੈਨੂੰ ਨਹੀਂ ਪਤਾ ਕੁਦਰਤ ਜਾਣਦੀ ਹੈ ਹੈਨਾ ਪਰ ਆਪਾਂ ਸੱਚੇ ਦਿਲੋਂ ਕੰਮ ਕਰੀ ਜੋ ਮਾਲੀ ਦਾ ਕੰਮ ਪਾਣੀ ਪੋਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਇਹ ਮਾਲਕ ਦਾ ਕੰਮ ਹੈ ਤੁਸੀਂ ਲੋਕਾਂ ਜਾਓ ਤੁਹਾਨੂੰ ਜ਼ਿਲ੍ਹਾ ਪ੍ਰੇਸ਼ਦ ਬਲਾਕ ਸੰਮਤੀਆਂ 'ਚ ਮੌਕਾ ਮਿਲ ਗਿਆ ਲੋਕਾਂ ਦੇ ਇੱਕ ਮੋਹਰ ਲੱਗਣਾ ਵੀ ਕਬੀਲਦਾਰੀ ਬਦਲ ਦਿੰਦੀ ਹੈ ਕਬੀਲਦਾਰੀ ਬਦਲ ਦਿੰਦੀ ਹੈ ਇੱਕ ਮੋਹਰ ਤੁਹਾਡੇ ਜੇਬ 'ਚ ਮੋਹਰ ਆ ਗਈ ਉਹ ਲਾ ਦਿਓ ਗਰੀਬਾਂ ਦੇ ਹੱਕ ਚ ਲਾ ਦਿਓ ਮੋਰ ਕਿਸੇ ਦੇ ਕਹੇ ਤੇ ਨਾ ਲਾਇਓ ਕਿਸੇ ਪੈਸਿਆਂ ਜਾਂ ਇਧਰ ਉਧਰ ਵਾਲਿਆਂ ਦੇ ਹੱਕ ਚ ਨਾ ਲਾਇਓ ਗਰੀਬਾਂ ਦੇ ਹੱਕ ਚ ਲਾ ਦਿਓ ਉਹ ਮੋਰ ਉਹਦੀ ਜ਼ਿੰਦਗੀ ਬਦਲ ਸਕਦੀ ਹੈ ਜੀ ਸੋ ਤੁਹਾਡਾ ਬਹੁਤ ਇਨਾ ਅੱਜ ਤਾਂ ਮੈਂ ਜਿੱਦਣ ਮਰਜੀ ਦੇਖ ਲਾਂ ਤੇ ਮੈਂ ਮੈਂ ਤੁਹਾਨੂੰ ਦੱਸੀਏ ਨਾ ਵੀ ਥੱਲੇ ਤੁਸੀਂ ਆਪਣਾ ਸਾਰਾ ਕਿਤਾਬਜਾ ਠੀਕ ਰੱਖ ਲਿਓ ਵੀ ਪੋਸਟਰ ਪੂਠੇ ਜਿੱਥੇ ਲਾਉਣੇ ਨੇ ਕੇਜਰੀਵਾਲ ਸਾਹਿਬ ਦਾ ਮੇਰਾ ਕੋਈ ਰੋਡ ਸ਼ੋ ਸ਼ੂ ਜਾ ਕਰਾਉਣਾ ਹੈ ਇੱਧਰ ਉੱਧਰ ਦੀ ਹੈ ਇੱਧਰਲੀ ਗਲੀ ਵਿੱਚੋਂ ਲੈ ਕੇ ਜਾਣਾ ਹੈ ਇੱਧਰਲੀ ਗਲੀ ਚੋਂ ਕੱਢ ਲਾਂਗੇ ਇਹ ਉਹ ਇਹ ਪ੍ਰੋਗਰਾਮ ਜੇ ਤੁਸੀਂ ਬਣਾ ਲਿਓ ਤਾਂਾਂ ਦੀ ਫਿਕਰ ਨਾ ਕਰੋ ਡਾਇਨਾਸੌਰਾਂ ਨੂੰ ਮੈਂ ਇਕੱਲੇ ਬਹੁਤਾ ਕੋਈ ਗੱਲ ਉਹ ਅੱਸੀ ਹੈਗੇ ਆ ਉਹ ਸਾਡੀ ਟੀਮ ਵੀ ਹੈਗੀ ਆ ਉਹਨਾਂ ਦੀ ਫਿਕਰ ਨਾ ਕਰੋ बस यही कहना चाहना कि ਐਨੇ ਵਧੀਆ ਮਾਹੌਲ ਦੇ ਵਿੱਚ ਤੁਸੀਂ ਬੈਠੇ ਹੋ ਤੇ ਇਦਾਂ ਹੀ ਆ ਇਦਾਂ ਹੀ ਅਗਲੇ ਹੋਰ ਬਹੁਤ ਸਾਰੇ ਤੁਹਾਡੀ ਡਿਊਟੀ ਤੁਹਾਡੀ ਡਿਊਟੀ ਦੇਸ਼ 'ਚ ਲੱਗੂਗੀ ਲੱਗੀ ਵੀ ਹੋਣੀ ਪਹਿਲਾਂ ਕੋਈ ਗੁਜਰਾਤ ਵੀ ਜਾ ਕੇ ਆਇਆ ਹੋਊਗਾ ਕੋਈ ਗੋਆ ਜਾ ਕੇ ਆਇਆ ਹੋਊਗਾ ਕੋਈ ਮੱਧ ਪ੍ਰਦੇਸ਼ ਜਾ ਕੇ ਆਇਆ ਹੋਊਗਾ ਆਪਾਂ ਨੇ ਦੇਸ਼ ਬਣਾਉਣਾ ਹੈ ਦੇਸ਼ ਆਪਣੀ ਡਿਊਟੀ ਦੇਸ਼ ਬਣਾਉਣ ਦੀ ਲੱਗੀ ਹੋਈ ਹੈ ਇਹ ਆਮ ਆਦਮੀ ਪਾਰਟੀ ਇੱਕ ਪ੍ਰਦੇਸ਼ ਦੀ ਪਾਰਟੀ ਨਹੀਂ ਹੈਗੀ ਨੈਸ਼ਨਲ ਪਾਰਟੀ ਹੈ ਔਰ ਨੈਸ਼ਨਲ ਪਾਰਟੀ ਜਿਹੜੀ ਹੈ ਉਹ ਵੀ ਉਹ ਹੈ ਜਿਹੜੀ ਕੱਲਾ ਕੰਮਾਂ ਤੇ ਵੋਟ ਮੰਗਦੀ ਹੈ ਜਿੱਥੇ ਸਰਕਾਰ ਨਹੀਂ ਹੈਗੀ ਕੰਮ ਕਰਨ ਦੀ ਗੱਲ ਕਰਦੀ ਹੈ ਜਿੱਥੇ ਸਰਕਾਰ ਹੈਗੀ ਹੈ ਕੀਤੇ ਹੋਏ ਕੰਮਾਂ ਦੀ ਗੱਲ ਕਰਦੀ ਹੈ ਹੋਰ ਕੋਈ ਗੱਲ ਨਹੀਂ ਕਰਦੀ ਇਹਨਾਂ ਕੋਲੇ ਹੈ ਕੋਈ ਗੱਲ ਕਾਂਗਰਸ ਕੋਲੇ ਕੋਈ ਗੱਲ ਹੈ? ਅਕਾਲੀ ਦਲ ਕੋਲੇ ਕੋਈ ਗੱਲ ਹੈ? ਕੋਈ ਗੱਲ ਨਹੀਂ। ਬਸ ਸਾਡੀ ਵਾਰ ਹੀ ਆਊਗੀ। ਉਹ ਐ ਨਹੀਂ ਵਾਰੀਆਂ ਆਉਂਦੀਆਂ ਆਉਂਦੀਆਂ। ਵਾਰੀ ਆਊਗੀ ਇਹਨਾਂ ਦੀ। ਵਾਰੀ ਆਊਗੀ ਇਹਨਾਂ ਦੀ ਹੈਂ? ਅਕਾਲੀ ਤੇ ਕਾਂਗਰਸੀ ਇਕੱਠੇ ਲੜੇ ਸੀ। ਫੇਰ ਵੀ ਜਿੱਤ ਗਏ। ਬਹੁਤ ਅੱਛਾ। ਵਾਹ ਜੀ। 4000 ووٹ ਤੇ ਕਮਾਲ ਹੈ ਇਹ ਕਾਲੀ ਕਾਂਗਰਸੀ ਭਾਜਪਾ ਸਾਰੇ ਇਕੱਠੇ ਨੇ ਸਾਰੇ ਇਕੱਠੇ ਨੇ ਕੇਰਾਂ ਕੇਜਰੀਵਾਲ ਨੂੰ ਰੋਕ ਲੋ ਭਗਵੰਤ ਸਤਮਾਨ ਨੂੰ ਰੋਕ ਲੋ ਇਹ ਚੜੇ ਆਉਂਦੇ ਆ ਬੱਦਲ ਵਾਂਗੂ ਇਹਨਾਂ ਨੂੰ ਰੋਕ ਲੋ ਉਹ ਨਹੀਂ ਰੁਕਦੇ ਭਰਾਵਾ ਮੈਂ ਤਾਂ ਹੁਣ ਗ੍ਰਹਿਮਾਂ ਨੂੰ ਨੱਕੇ ਲੱਗਦੇ ਆ ਕਿਤੇ ਗ੍ਰਹਿਮਾਂ ਨੂੰ ਨੱਕੇ ਲਾ ਲੋਂਗੇ ਅਈ ਆਵਾਂਗੇ ਇਸ ਤਾਂ ਸੱਚ ਤੇ ਖੜੇ ਆ ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਹੈ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ ਜਿੱਥੇ ਬੋਲੋਗੇ ਸੱਚ ਹੀ ਬੋਲੋਗੇ ਇਹਨਾਂ ਨੂੰ ਝੂਠ ਬੋਲ ਕੇ ਯਾਦ ਰੱਖਣਾ ਪੈਂਦਾ ਪਿਛਲੇ ਸਾਲ ਕੀ ਕਹਿ ਕੇ ਗਏ ਸੀ ਐਸੇ ਕਰਕੇ ਫਸੇ ਫਿਰਦੇ ਨਾ ਹੁਣ ਮੈਨੂੰ ਵੀ ਬੁਲਾ ਲਿਆ ਮੈਂ ਜਾਊਂਗਾ ਮੈਂ ਨਤਮਸਤਕ ਹੋ ਕੇ ਜਾਊਂਗਾ ਮੈਂ ਅਕਾਲ ਤਖਤ ਸਾਹਿਬ ਦਾ ਬਹੁਤ ਸਤਿਕਾਰ ਕਰਦਾ ਉਹਦੋਂ ਵੱਡਾ ਤਾਂ ਕੋਈ ਸਾਡੀ ਪਦਵੀ ਹੈ ਨਹੀਂ ਉਹਦੋਂ ਉਹਦੋਂ ਉੱਚਾ ਤਾਂ ਕੋਈ ਸਾਡੀ ਅਦਾਲਤ ਹੀ ਹੈ ਨਹੀਂ ਹਾਲਾਂਕਿ ਉਸ ਦਿਨ ਦੇਸ਼ ਦੇ ਰਾਸ਼ਟਰਪਤੀ ਜੀ ਨੇ ਆਉਣੇ ਅੰਮ੍ਰਿਤਸਰ ਸਾਹਿਬ ਮੈਂ ਕਿ ਮੈਂ ਮਾਫੀ ਮੰਗ ਲਈ ਉਹਨਾਂ ਤੋਂ ਮੈਂ ਕਿ ਜੀ ਮੈਨੂੰ ਤਾਂ ਇਧਰਲੇ ਪਾਸੇ ਸੱਦਾ ਆਇਆ ਹੋਇਆ ਉਧਰਲਾ ਸੱਦਾ ਮੈਨੂੰ ਪਰਵਾਹ ਨਹੀਂ ਤੁਸੀਂ ਬਸ ਤੁਹਾਡਾ ਪਬਲਿਕ ਦੇ ਵਿੱਚ ਪਰਮਾਤਮਾ ਵਸਦਾ ਤੁਸੀਂ ਮੇਰੇ ਨਾਲ ਹੋ ਮੈਨੂੰ ਕਾਹਦਾ ਡਰ ਹੈ ਮੈਂ ਤਾਂ ਸਾਰਾ ਕੁਝ ਲੈ ਕੇ ਜਾਊਂਗਾ ਮੈਂ ਲਗਾ ਕਿ ਸਿੱਧਾ ਪ੍ਰਸਾਰਣ ਕਰੋ ਜੀ ਉਹਦਾ ਲਾਈਵ ਟੈਲੀਕਾਸਟ ਕਰੋ ਜੋ ਮੈਂ ਲੈ ਕੇ ਜਾਊਂਗਾ ਤੇ ਤੁਹਾਨੂੰ ਵੀ ਪਤਾ ਲੱਗ ਜਾਊਗਾ ਸਾਰਿਆਂ ਨੂੰ ਪਤਾ ਲੱਗ ਜਾਊਗਾ ਬਹੁਤ ਬਹੁਤ ਧੰਨਵਾਦ ਦੋਨੇ ਹੱਥੋਂ ਪਰਚਾਕੇ ਦੋ ਨਾਰੇ ਲਾ ਦਿਓ ਇਨਕਲਾਬ ਵਸਦੇ ਰੋ ਜਾਂਦੇ ਵਸਦੇ ਰੋ ਤਰੱਕੀਆਂ ਕਰੋ ਅੱਗੇ ਵਧੋ ਪੰਜਾਬ ਤਰੱਕੀਆਂ ਕਰੇ